ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਸਭ ਦੀ ਫੇਵਰੇਟ ਭਿੰਡੀ ਦੀ ਸਬਜ਼ੀ, ਤੇ ਇਹ ਇਹੋ ਜਿਹੀ ਸਬਜ਼ੀ ਹੈ ਜਿਹੜੀ ਸਾਰੀਆਂ ਸਬਜ਼ੀਆਂ ਨਾਲੋਂ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਚਲੋ ਫਿਰ ਚਟਪਟੀ ਤੇ ਮਸਾਲੇਦਾਰ ਭਿੰਡੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਥੇ ਲਵਾਂਗੇ ਅੱਧਾ ਕਿਲੋ ਭਿੰਡੀਆਂ, ਯਾਨੀ ਕਿ ਪੰਜ ਸੌ ਗ੍ਰਾਮ ਭਿੰਡੀਆਂ ਲਵਾਂਗੇ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਕੇ ਇਹਨੂੰ ਇਦਾਂ ਦੇ ਪੀਸਾਂ ਵਿੱਚ ਕੱਟ ਲਿਆ ਆ। ਮਤਲਬ ਜ਼ਿਆਦਾ ਬਰੀਕ ਪੀਸ ਨਹੀਂ ਕੱਟਣੇ, ਨਾ ਹੀ ਜ਼ਿਆਦਾ ਮੋਟੇ। ਤੇ ਭਿੰਡੀਆਂ ਨੂੰ ਚੰਗੀ ਤਰ੍ਹਾਂ ਸੁਕਾਉਣਾ ਬਹੁਤ ਜ਼ਰੂਰੀ ਹੈ, ਇਹਨਾਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਦੇ 'ਚ ਪਾਉਣ ਵਾਲੇ ਮਸਾਲੇ ਲਵਾਂਗੇ। ਚਾਰ ਇੱਥੇ ਮੈਂ ਪਿਆਜ਼ ਲਏ ਨੇ ਮੀਡੀਅਮ ਸਾਈਜ਼ ਦੇ, ਦੋ ਟਮਾਟਰ, ਦੋ ਹਰੀਆਂ ਮਿਰਚਾਂ ਤੇ ਲਸਣ ਤੇ ਅਦਰਕ ਲਵਾਂਗੇ। ਅੱਠ ਕੁ ਕਲੀਆਂ ਲਸਣ ਦੀਆਂ ਨੇ ਤੇ ਇੱਕ ਇੰਚ ਅਦਰਕ ਦਾ ਟੁਕੜਾ ਹੈ। ਲਸਣ ਤੇ ਅਦਰਕ ਨੂੰ ਅਸੀਂ ਕੁੱਟ ਕੇ ਤਿਆਰ ਕਰਾਂਗੇ। ਹੁਣ ਇੱਕ ਕੜਾਈ ਲਵਾਂਗੇ, ਉਹਦੇ ਵਿੱਚ ਪਾਵਾਂਗੇ ਤਿੰਨ ਵੱਡੇ ਚਮਚ ਸਰ੍ਹੋਂ ਦੇ ਤੇਲ ਦੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਗਰਮ ਹੋਣ ਤੇ ਪਾ ਦਾਂਗੇ ਅੱਧਾ ਚਮਚ ਜ਼ੀਰਾ। ਜ਼ੀਰਾ ਤੜਕਣ ਤੇ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਹਿੰਗ ਜ਼ਰੂਰ ਪਾਇਓ ਇਹਦੇ ਵਿੱਚ। ਦੋਨਾਂ ਚੀਜ਼ਾਂ ਨੂੰ ਫਰਾਈ ਹੋਣ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਕੁੱਟਿਆ ਹੋਇਆ ਲਸਣ ਤੇ ਅਦਰਕ, ਤੇ ਇਹਨਾਂ ਨੂੰ ਵੀ ਅਸੀਂ ਅੱਧੇ ਕੁ ਮਿੰਟ ਵਾਸਤੇ ਫਰਾਈ ਕਰ ਲਾਂਗੇ। ਗੈਸ ਦੀ ਫਲੇਮ ਬਿਲਕੁਲ ਲੋ ਰੱਖਣੀ ਹੈ ਤਾਂ ਕਿ ਅਦਰਕ ਤੇ ਲਸਣ ਜਲ ਨਾ ਜਾਵੇ। ਅਦਰਕ ਲਸਣ ਫਰਾਈ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ, ਤੇ ਇਹਨਾਂ ਨੂੰ ਵੀ ਅਸੀਂ ਸੌਫਟ ਹੋਣ ਤੱਕ ਪਕਾਵਾਂਗੇ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ ਟਮਾਟਰਾਂ ਦੇ ਹਿਸਾਬ ਨਾਲ, ਤੇ ਚਮਚ ਦਾ ਚੌਥਾ ਹਿੱਸਾ ਹਲਦੀ ਦਾ ਪਾ ਦਾਂਗੇ, ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਇੱਕ ਡੇਢ ਮਿੰਟ ਭੁੰਨਾਂਗੇ ਤੇ ਟਮਾਟਰ ਸੌਫਟ ਹੋ ਜਾਣਗੇ। ਤੇ ਜਦੋਂ ਵੀ ਟਮਾਟਰ ਸੌਫਟ ਹੋ ਜਾਣ ਤੇ ਨਾਲ ਹੀ ਅਸੀਂ ਇਹਦੇ ਵਿੱਚ ਕੱਟੀਆਂ ਹੋਈਆਂ ਭਿੰਡੀਆਂ ਪਾ ਦਾਂਗੇ। ਭਿੰਡੀਆਂ ਦੇ ਨਾਲ ਹੀ ਅਸੀਂ ਪਾ ਦਾਂਗੇ ਇੱਥੇ ਲੰਬੇ ਕੱਟੇ ਹੋਏ ਪਿਆਜ਼, ਤੇ ਪਿਆਜ਼ਾਂ ਨੂੰ ਭਿੰਡੀਆਂ ਦੇ ਨਾਲ ਹੀ ਪਾਇਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਭਿੰਡੀਆਂ ਤੇ ਪਿਆਜ਼ਾਂ ਨੂੰ ਮਸਾਲੇ ਦੇ ਨਾਲ। ਤੇ ਇੱਥੇ ਅਸੀਂ ਹੁਣ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਣਾ ਆ। ਪਹਿਲਾਂ ਅਸੀਂ ਲੋ ਕੀਤੀ ਹੋਈ ਸੀ ਫਲੇਮ ਜਦੋਂ ਅਸੀਂ ਮਸਾਲੇ ਐਡ ਕੀਤੇ ਸੀ, ਤੇ ਮੀਡੀਅਮ ਫਲੇਮ ਤੇ ਹੀ ਬਾਕੀ ਸਾਰੀ ਸਬਜ਼ੀ ਅਸੀਂ ਬਣਾ ਕੇ ਹੁਣ ਤਿਆਰ ਕਰਨੀ ਹੈ। ਬਿਲਕੁਲ ਲੋ ਨਹੀਂ ਕਰਨੀ ਹੁਣ ਫਲੇਮ। ਤੇ ਇਹਨੂੰ ਅਸੀਂ ਬਿਲਕੁਲ ਵੀ ਢੱਕ ਕੇ ਨਹੀਂ ਪਕਾਉਣਾ, ਇੱਕ ਵਾਰੀ ਮਿਕਸ ਕਰਕੇ ਇਹਨੂੰ ਛੱਡ ਦਾਂਗੇ। ਤੇ ਪੰਜ ਮਿੰਟ ਬਾਅਦ ਅਸੀਂ ਇਹਦੇ ਵਿੱਚ ਹੁਣ ਨਮਕ ਐਡ ਕਰਾਂਗੇ। ਪਹਿਲਾਂ ਅਸੀਂ ਥੋੜ੍ਹਾ ਜਿਹਾ ਨਮਕ ਟਮਾਟਰਾਂ ਦੇ ਹਿਸਾਬ ਨਾਲ ਪਾਇਆ ਸੀ, ਤੇ ਹੁਣ ਇੱਥੇ ਭਿੰਡੀਆਂ ਦੇ ਹਿਸਾਬ ਨਾਲ ਨਮਕ ਪਾਵਾਂਗੇ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾਇਓ। ਮੈਂ ਇੱਥੇ ਇੱਕ ਚਮਚ ਦੇ ਕਰੀਬ ਨਮਕ ਪਾ ਦਿੱਤਾ ਆ। ਹੁਣ ਇਹਦੇ ਵਿੱਚ ਪਾਵਾਂਗੇ ਪੌਣਾ ਕੁ ਚਮਚ ਕਸ਼ਮੀਰੀ ਲਾਲ ਮਿਰਚ। ਹਲਦੀ ਦਾ ਇਹਦੇ ਵਿੱਚ ਥੋੜ੍ਹਾ ਯੂਜ਼ ਕਰਾਂਗੇ ਤੇ ਕਸ਼ਮੀਰੀ ਲਾਲ ਮਿਰਚ ਦਾ ਜ਼ਿਆਦਾ। ਬਹੁਤ ਵਧੀਆ ਕਲਰ ਬਣ ਕੇ ਤਿਆਰ ਹੁੰਦਾ ਆ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੀ ਸਬਜ਼ੀ ਨੂੰ।
ਤੇ ਬਸ ਅਸੀਂ ਇੱਥੇ ਦੋ ਕੁ ਮਿੰਟ ਹੋਰ ਸਬਜ਼ੀ ਨੂੰ ਪਕਾਉਣਾ ਆ ਤੇ ਭਿੰਡੀਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਲਓ ਜੀ, ਦੋ ਮਿੰਟ ਅਸੀਂ ਬਿਨਾਂ ਢੱਕੇ ਹੋਰ ਪਕਾ ਲਿਆ ਹੈ ਭਿੰਡੀਆਂ ਦੀ ਸਬਜ਼ੀ ਨੂੰ। ਇੱਥੇ ਸਬਜ਼ੀ ਬਣ ਕੇ ਤਿਆਰ ਹੈ। ਤੇ ਹੁਣ ਦੁਬਾਰਾ ਅਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦਾਂਗੇ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਹੀ ਪਾ ਦਾਂਗੇ ਇਹਦੇ ਵਿੱਚ ਅਮਚੂਰ। ਅਮਚੂਰ ਪਾਣਾ ਬਿਲਕੁਲ ਆਪਸ਼ਨਲ ਹੈ, ਵੈਸੇ ਅਸੀਂ ਟਮਾਟਰ ਪਾਏ ਨੇ, ਟਮਾਟਰਾਂ ਨਾਲ ਵੀ ਸਬਜ਼ੀ ਕਾਫੀ ਟੇਸਟੀ ਬਣਦੀ ਹੈ, ਪਰ ਮੈਂ ਅਮਚੂਰ ਇਹਦੇ ਵਿੱਚ ਜ਼ਰੂਰ ਪਾਉਂਦੀ ਹਾਂ। ਲਓ ਜੀ, ਇੱਥੇ ਤਿਆਰ ਹੈ ਚਟਪਟੀ ਤੇ ਮਸਾਲੇਦਾਰ ਭਿੰਡੀ ਦੀ ਸਬਜ਼ੀ। recipe ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਗਲੇ ਵੀਡੀਓ ਵਿੱਚ ਮਿਲਦੇ ਹਾਂ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।